ਫੇਰ ਉੱਤਰ ਲੱਗ ਗਿਆ ਇਹ ਆਹ ਜਿਹੜਾ ਉੱਪਰ ਵੀ ਠੀਕ ਹੀ ਟੈਂਪਰਡਾ ਚਮਕਣਾ ਜਿਹੜਾ ਹੁੰਦਾ ਹੈ ਉਹਦਾ ਸ਼ਾਰਪ ਹੋ ਰਿਹਾ ਹੁੰਦਾ ਹੈ ਯਾਰ ਸ਼ਾਰਪ ਕਿਉਂ ਪਛਤਾ ਚੂਰਾ ਪਛਤਾ ਹਨ ਮਾਨਜੋਗ ਐਸਐਸਪੀ ਪਟਿਆਲਾ ਦੀਆਂ ਹਦਾਇਤਾਂ ਦੇ ਮੁਤਾਬਕ ਸਾਨੂੰ ਸਖਤ ਡਿਰੈਕਸ਼ਨਾਂ ਨੇ ਕਿ ਤੁਹਾਡੇ ਸ਼ਹਿਰ ਵਿੱਚ ਕਿਤੇ ਵੀ ਚੈਨਲੌਰ ਨਹੀਂ ਵਿਕਣੀ ਚਾਹੀਦੀ ਉਸ ਦੇ ਸਬੰਧ ਦੇ ਵਿੱਚ ਅੱਜ ਰਾਏਪੁਰਾ ਬਕਸ ਵੱਲੋਂ ਸ਼ਹਿਰ ਦੇ ਵਿੱਚ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਦੁਕਾਨਦਾਰਾਂ ਦੇ ਘਰਾਂ ਤੇ ਵੀ ਛਾਪੇਮਾਰੀ ਕਰ ਰਹੇ ਆ ਸਾਡੀ ਕੋਸ਼ਿਸ਼ ਆ ਕਿ ਰਾਏਪੁਰਾ ਸ਼ਹਿਰ ਦੇ ਵਿੱਚ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਨਾਂੰਦਾ ਚੈਨਾ ਡੋਰ ਵੇਚੀ ਜਾਵੇ ਨਾ ਹੀ ਕਿਸੇ ਬੱਚੇ ਵੱਲੋਂ ਚੈਨਾ ਡੋਰ ਦੇ ਨਾਲ ਕੋਈ ਪਤੰਗ ਉਡਾਇਆ ਜਾਵੇ ਮੈਂ ਤੁਹਾਡੇ ਮਾਧਿਅਮ ਥਰੂ ਰਾਏਪੁਰਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਕੋਈ ਇਦਾਂ ਦੀ ਜਾਣਕਾਰੀ ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚ ਰਿਆ ਹੋਵੇ ਜਾਂ ਕੋਈ ਬੱਚਾ ਚਾਈਨਾ ਦੀ ਡੋਰ ਦੇ ਨਾਲ ਪਤੰਗ ਉਡਾਰ ਰਿਹਾ ਹੋਵੇ ਤਾਂ ਸਾਨੂੰ ਜਾਣਕਾਰੀ ਦੇਣ ਵਾਲੇ ਬੰਦੇ ਦੀ ਇਤਲਾਹ ਤੇ ਅਗਰ ਅਸੀਂ ਉਹ ਰਿਕਵਰੀ ਪਾ ਲੈਨੇ ਆ ਅਸੀਂ ਦੋਸ਼ੀ ਤੱਕ ਪਹੁੰਚ ਜਾਂਦੇ ਆ ਤਾਂ ਸਾਡੀ ਰਾਏਪੁਰਾ ਪੁਲਿਸ ਵੱਲੋਂ 5100 ਰੁਪਏ ਜਿਹੜਾ ਇਨਾਮ ਆ ਉਹ ਇਤਲਾਹੀਏ ਨੂੰ ਦਿੱਤਾ ਜਾਊਗਾ ਆਓ ਆਪਾਂ ਸਾਰੇ ਮਿਲ ਕੇ ਚਾਈਨਾ ਡੋਰ ਦਾ ਖਾਤਮਾ ਕਰੀਏ ਤੇ ਸ਼ਹਿਰ ਦੇ ਵਿੱਚ ਚਾਈਨਾ ਡੋਰ ਨਾ ਵੇਚਣ ਦੇਵਾਂਗੇ ਨਾ ਹੀ ਅਸੀਂ ਆਪਣੇ ਬੱਚੇ ਨੂੰ ਚੈਨਾ ਡੋਰ ਖਰੀਦਣ ਦੇਵਾਂਗੇ ਅਗਰ ਕਿਸੇ ਦਾ ਬੱਚਾ ਚੈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਹੋਇਆ ਮਿਲ ਗਿਆ ਤਾਂ ਉਹਨਾਂ ਦੇ ਮਾਪਿਆਂ ਤੇ ਜੇਕਰ ਕੋਈ ਦੁਕਾਨਦਾਰ ਚੈਨਾ ਡੋਰ ਵੇਚਦਾ ਪਾਇਆ ਗਿਆ ਤਾਂ ਉਸ ਦੁਕਾਨਦਾਰ ਤੇ ਗੈਰ ਜਮਾਨਤੀ ਧਰਾਵਾਂ ਦੇ ਤਹਿਤ ਅਸੀਂ ਪਰਚਾ ਸਖਤ ਪਰਚਾ ਦਰਜ ਕਰਾਂਗੇ ਤੇ ਉਹਨੂੰ ਅਸੀਂ ਜੇਲ੍ਹ ਦੀਆਂ ਸਲ੍ਹਾਖਾਂ ਪਿੱਛੇ ਭੇਜਾਂਗੇ ਤੁਸੀਂ ਸਭ ਨੇ ਦੇਖਿਆ ਕਿ ਪਿਛਲੇ ਦਿਨੀ ਸਮਰਾਲਾ ਦੇ ਵਿੱਚ ਇੱਕ ਬੱਚੇ ਦੀ ਜਾਨ ਗਈ ਹੈ ਚੈਨਾ ਡੋਰ ਦੇ ਨਾਲ ਅਸੀਂ ਨਹੀਂ ਚਾਹੁੰਦੇ ਕੋਈ ਇਦਾਂ ਦੀ ਘਟਨਾ ਕੋਈ ਹੋਰ ਹੋਵੇ ਤਾਂ ਕਰਕੇ ਆਓ ਸਾਰੇ ਮਿਲ ਕੇ ਚైనਾ ਲੋਕ ਦੇ ਖਿਲਾਫ ਸਖਤ ਮੀਮ ਬਿੜੀਏ ਤੇ ਪੁਲਿਸ ਦਾ ਸਹਿਯੋਗ ਦਿਈਏ ਅਗਰ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਤਾਂ ਸਾਨੂੰ ਜਾਣਕਾਰੀ ਦਿਓ ਜਾਣਕਾਰੀ ਦੇਣ ਵਾਲੇ ਨੂੰ ਰਾਜਪੁਰ ਪੁਲਿਸ ਵੱਲੋਂ 5200 ਰੁਪਏ ਨਾਮ ਦਿੱਤਾ ਜਾਵੇਗਾ